ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਅੱਗ ਦੀ ਤਰ੍ਹਾਂ ਚਾਰੇ ਪਾਸੇ ਫੈਲ ਗਈ। ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਦੇ ਵਿਊਜ਼ ਲੱਖਾਂ ਕਰੋੜਾਂ ਹੋ ਗਏ। ਹਰੇਕ ਬੰਦੇ ਦੇ ਵੱਲੋਂ ਇਸ ਨੂੰ ਦੇਖ ਲਿਆ ਗਿਆ ਤੇ ਇਹ ਵੀਡੀਓ ਉੱਥੇ ਤੱਕ ਵੀ ਪਹੁੰਚ ਗਈ ਜਿਸ ਕੁੜੀ ਦੀ ਇਹ ਵੀਡੀਓ ਸੀ, ਉਸ ਦੇ ਪਿੰਡ ਤੱਕ ਪਹੁੰਚ ਕੇ ਉਸ ਦੇ ਪਿੰਡ ਦੇ ਕਿਸੇ ਮੁੰਡੇ ਨੇ ਇਸ ਵੀਡੀਓ ਨੂੰ ਦੇਖ ਲਿਆ ਅਤੇ ਬਾਅਦ ਦੇ ਵਿੱਚ ਉਹ ਵੀਡੀਓ ਲੈ ਕੇ ਇਸ ਕੁੜੀ ਦੇ ਘਰ ਵੀ ਪਹੁੰਚ ਗਿਆ। ਫੋਨ ਦਿਖਾ ਕੇ ਉਸ ਕੁੜੀ ਦੀ ਮਾਂ ਨੂੰ ਆਖਦਾ ਹੈ ਕਿ ਇਹ ਦੀਦੀ ਦੀ ਵੀਡੀਓ ਤਾਂ ਨਹੀਂ? ਇਸ ਮਗਰੋਂ ਉਸ ਮਾਂ ਨੇ ਜਦੋਂ ਧਿਆਨ ਦੇ ਨਾਲ ਦੇਖਿਆ ਤਾਂ ਉਹ ਦੇਖ ਨਹੀਂ ਪਾਈ ਸਭ ਕੁਝ ਅਤੇ ਫਿਰ ਆਖਦੀ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੀ ਧੀ ਤੋਂ ਹੀ ਪੁੱਛਾਂਗੀ। ਉਸ ਨੂੰ ਪੁੱਛੇ ਬਿਨਾਂ ਮੈਂ ਕਿਸੇ ਗੱਲ ਤੇ ਨਾ ਤਾਂ ਯਕੀਨ ਕਰਨਾ ਅਤੇ ਨਾ ਹੀ ਉਸ ਦੇ ਹਾਂ ਕੀਤੇ ਬਿਨਾਂ ਇਸ ਗੱਲ ਨੂੰ ਮੰਨਾਂਗੀ ਕਿ ਇਸ ਪੂਰੀ ਘਟਨਾ ਦੇ ਵਿੱਚ, ਇਸ ਪੂਰੀ ਗੱਲ ਦੇ ਵਿੱਚ ਵੀ ਕੋਈ ਸੱਚਾਈ ਹੈ। ਇਸ ਮਗਰੋਂ ਆਪਣੀ ਧੀ ਦਾ ਇੰਤਜ਼ਾਰ ਕਰਨ ਲੱਗੀ, ਜਿਸ ਦੀ ਉਮਰ ਕਰੀਬ 15 ਕੁ ਸਾਲ ਦੀ ਸੀ। ਘਰ ਤੋਂ ਬਾਹਰ ਉਹ ਉਸ ਸਮੇਂ ਗਈ ਹੋਈ ਸੀ, ਪਰ ਜਿਵੇਂ ਹੀ ਉਹ ਵਾਪਸ ਆਉਂਦੀ ਹੈ ਤਾਂ ਉਸ ਮਗਰੋਂ ਮਾਂ ਦੇ ਵੱਲੋਂ ਆਪਣੀ ਧੀ ਨੂੰ ਬੜੀ ਹੀ ਹਲੀਮੀ ਅਤੇ ਆਰਾਮ ਦੇ ਨਾਲ ਪੁੱਛਿਆ ਜਾਂਦਾ ਹੈ ਕਿ ਮੈਂ ਇੱਕ ਵੀਡੀਓ ਦੇਖੀ ਹੈ, ਉਹ ਵੀਡੀਓ ਤੇਰੀ ਹੈ ਜਾਂ ਫਿਰ ਉਸ ਦੇ ਵਿੱਚ ਤੇਰੀ ਕੋਈ ਹਮਸ਼ਕਲ ਹੈ? ਇਹ ਦੇਖਣ ਅਤੇ ਸੁਣਨ ਤੋਂ ਬਾਅਦ ਉਸ ਕੁੜੀ ਦੇ ਮੂੰਹ ਦਾ ਰੰਗ ਉੱਡ ਗਿਆ, ਪਰ ਉਸਨੇ ਇੱਕ ਵੀ ਸ਼ਬਦ ਆਪਣੀ ਮਾਂ ਨੂੰ ਨਹੀਂ ਕਿਹਾ, ਨਾ ਤਾਂ ਹਾਂ ਨਾ ਹੀ ਨਾ। ਇਸ ਮਗਰੋਂ ਮਾਂ ਆਪਣੀ ਧੀ ਦੇ ਚਿਹਰੇ ਤੋਂ ਪੜ੍ਹ ਸਕਦੀ ਸੀ ਕਿ ਜ਼ਰੂਰ ਕੋਈ ਗੜਬੜ ਹੈ, ਪਰ ਮਾਂ ਨੇ ਵੀ ਉਸ ਨੂੰ ਕੁਝ ਨਹੀਂ ਆਖਿਆ। ਇਹੀ ਸੋਚਿਆ ਸੀ ਕਿ ਸੋਚ ਸਮਝ ਕੇ ਇਸ ਪੂਰੇ ਮਾਮਲੇ ਤੇ ਗੱਲਬਾਤ ਕੀਤੀ ਜਾਵੇਗੀ। ਧੀ ਆਪਣੇ ਕਮਰੇ ਦੇ ਵਿੱਚ ਚਲੀ ਗਈ, ਜਾ ਕੇ ਉਸਨੇ ਕਮਰਾ ਬੰਦ ਕਰ ਲਿਆ। ਮਾਂ ਬਾਹਰ ਚਿੰਤਾ ਦੇ ਵਿੱਚ ਬੈਠੀ ਰਹੀ, ਸੋਚਦੀ ਰਹੀ ਅਤੇ ਕੁਝ ਸਮੇਂ ਬਾਅਦ ਜਦੋਂ ਉਹਨਾਂ ਨੇ ਕਮਰਾ ਖੋਲ੍ਹ ਕੇ ਦੇਖਿਆ ਤਾਂ ਹੁਣ ਤੱਕ ਸਭ ਕੁਝ ਬਰਬਾਦ ਹੋ ਚੁੱਕਿਆ ਸੀ। ਉਹ ਜਵਾਨ ਕੁੜੀ ਜਿਹਦੀ ਉਮਰ 15 ਕੁ ਸਾਲ ਦੀ ਸੀ, ਨਾਬਾਲਗ ਸੀ ਉਹ ਇਸ ਦੁਨੀਆ ਦੇ ਵਿੱਚ ਨਹੀਂ ਸੀ ਅਤੇ ਇਸ ਗਹਿਰੇ ਸਦਮੇ ਨੂੰ ਨਾ ਝੇਲਦੇ ਹੋਏ ਉਸ ਦੀ ਮਾਂ ਨੇ ਵੀ ਦਮ ਤੋੜ ਦਿੱਤਾ ਸੀ। ਇੱਕੋ ਘਰ ਦੇ ਵਿੱਚੋਂ ਜਵਾਨ ਧੀ ਅਤੇ ਮਾਂ ਦੋਹਾਂ ਦੀਆਂ ਲਾਸ਼ਾਂ ਇਸ ਤਰ੍ਹਾਂ ਮਿਲੀਆਂ। ਬਾਅਦ ਦੇ ਵਿੱਚ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇਹ ਗੱਲ ਹੋਣ ਲੱਗੀ ਕਿ ਉਸ ਅਸ਼ਲੀਲ ਵੀਡੀਓ ਦੇ ਚਲਦੇ ਹੋਏ ਹੀ ਇਸ ਪਰਿਵਾਰ ਦਾ ਸਭ ਕੁਝ ਉਜੜਿਆ। ਹੌਲੀ-ਹੌਲੀ ਕਰਦੇ ਹੋਏ ਇਸ ਵੀਡੀਓ ਦੀ ਗੱਲ ਪੁਲਿਸ ਵਾਲਿਆਂ ਦੇ ਕੋਲ ਵੀ ਪਹੁੰਚ ਚੁੱਕੀ ਸੀ। ਪੁਲਿਸ ਨੇ ਜਦੋਂ ਹੁਣ ਮਾਮਲਾ ਦਰਜ ਕਰਦੇ ਹੋਏ ਛਾਣਬੀਣ ਸ਼ੁਰੂ ਕੀਤੀ ਤਾਂ ਪਤਾ ਲਗਾਉਣਾ ਸ਼ੁਰੂ ਕੀਤਾ ਕਿ ਆਖਿਰਕਾਰ ਇਸ ਪੂਰੀ ਵੀਡੀਓ ਦੇ ਪਿੱਛੇ ਅਸਲ ਬੰਦਾ ਹੈ ਕੌਣ ਹੈ, ਜਿਹਦੇ ਵੱਲੋਂ ਇਸ ਘਰ ਦੀਆਂ ਖੁਸ਼ੀਆਂ, ਇਸ ਕੁੜੀ ਦੀ ਜ਼ਿੰਦਗੀ ਨੂੰ ਖਰਾਬ ਕੀਤਾ ਗਿਆ। ਹੁਣ ਇੱਕ ਨਵੀਂ ਕਹਾਣੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ। ਪਤਾ ਲੱਗਦਾ ਹੈ ਕਿ ਇਹਨਾਂ ਹੀ ਪਿੰਡਾਂ ਦੀਆਂ ਕਰੀਬ 40 ਔਰਤਾਂ ਦੀ ਵੀਡੀਓ ਇਸੇ ਤਰ੍ਹਾਂ ਦੀ ਬਣੀ ਹੋਈ ਹੈ, ਅਸ਼ਲੀਲ ਵੀਡੀਓ। ਨੇੜੇ ਤੇੜੇ ਦੇ 7-8 ਪਿੰਡਾਂ ਦੇ ਵਿੱਚ ਰਹਿਣ ਵਾਲੀਆਂ 40 ਔਰਤਾਂ ਦੀ ਵੀਡੀਓ ਕਿਸੇ ਇੱਕੋ ਬੰਦੇ ਦੇ ਨਾਲ ਹੈ ਅਤੇ ਉਸ ਬੰਦੇ ਦੇ ਪੈਨ ਡਰਾਈਵ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਪਈਆਂ ਸੀ। ਕੁਝ ਵੀਡੀਓਜ਼ ਨੂੰ ਅਪਲੋਡ ਵੀ ਕੀਤਾ ਗਿਆ, ਕੁਝ ਵਾਇਰਲ ਹੋਈਆਂ ਅਤੇ ਫਿਰ ਪਤਾ ਲੱਗਿਆ ਕਿ ਇਹਨਾਂ ਪਿੰਡਾਂ ਦੇ ਵਿੱਚ ਆਖਿਰਕਾਰ ਘੁੰਮ ਕੌਣ ਰਿਹਾ ਸੀ। ਪੁਲਿਸ ਨੇ ਆਪਣੀ ਜਾਂਚ ਪੜਤਾਲ ਸ਼ੁਰੂ ਕੀਤੀ। ਜੂਨ 2023 ਦਾ ਇਹ ਮਾਮਲਾ, ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਇੱਕੋ ਇੱਕ ਬੰਦਾ, ਜੋ ਕਿ ਦਿਨਾਂ ਤਿਉਹਾਰਾਂ, ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾਇਆ ਕਰਦਾ ਸੀ, ਢੋਲੀ ਦਾ ਕੰਮ ਕਰਦਾ ਸੀ ਅਤੇ ਉਸ ਦਾ ਨਾਮ ਸੀ ਮੁਕੇਸ਼, ਉਮਰ ਕਰੀਬ 25 ਸਾਲ। ਢੋਲੀ ਦਾ ਕੰਮ ਕਰਦਾ ਹੋਇਆ ਇੱਕ ਬੰਦਾ, ਪਰ ਉਸਦੇ ਕੋਲ ਬ੍ਰਾਂਡਡ ਕੱਪੜੇ, ਮਹਿੰਗੇ ਫੋਨ, ਲਗਜ਼ਰੀ ਚੀਜ਼ਾਂ ਕਿੱਥੋਂ ਆ ਗਈਆਂ? ਹੁਣ ਪਤਾ ਲੱਗਦਾ ਹੈ ਕਿ ਇਹ ਢੋਲੀ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਪ੍ਰੋਗਰਾਮਾਂ ਦੇ ਵਿੱਚ ਜਾਣ ਲੱਗਿਆ, ਵਿਆਹਾਂ ਸ਼ਾਦੀਆਂ ਦੇ ਵਿੱਚ ਜਾਣ ਲੱਗਿਆ, ਤਾਂ ਲੋਕ ਇਸ ਦੀ ਬੜੀ ਸਿਫਤ ਕਰਦੇ ਹੁੰਦੇ ਸੀ ਕਿ ਤੂੰ ਸੋਹਣਾ ਵੀ ਹੈ, ਵਧੀਆ ਵੀ ਇਨਸਾਨ ਹੈ, ਚੰਗਾ ਵੀ ਹੈ, ਤੇਰੀ ਬੋਲਚਾਲ ਵਧੀਆ ਹੈ ਅਤੇ ਤੂੰ ਢੋਲ ਵੀ ਬਹੁਤ ਸੋਹਣਾ ਵਜਾਉਂਦਾ। ਹਰ ਕੋਈ ਇਸ ਤੋਂ ਇਸ ਦਾ ਨੰਬਰ ਲੈ ਕੇ ਜਾਂਦਾ ਤੇ ਫੋਨ ਨੰਬਰ ਤੇ ਕੰਟੈਕਟ ਕਰਕੇ ਆਪਣੇ ਹਰ ਤਿਉਹਾਰ ਦੇ ਵਿੱਚ, ਆਪਣੇ ਹਰ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ, ਖੁਸ਼ੀਆਂ ਦੇ ਮੌਕੇ ਤੇ ਇਸ ਢੋਲੀ ਨੂੰ ਫੋਨ ਕਰਕੇ ਬੁਲਾਇਆ ਜਾਂਦਾ। ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਇਸ ਦੀ ਪੂਰੀ ਧੂਮ ਸੀ। ਕੁੜੀਆਂ, ਮੁੰਡੇ, ਬਜ਼ੁਰਗ, ਬਾਬੇ, ਹਰ ਕੋਈ ਇਸ ਦਾ ਫੈਨ ਸੀ। ਪਰ ਇਸ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਗਲਤ ਫਾਇਦਾ ਚੱਕਿਆ। ਜਿਵੇਂ ਹੀ ਇਸ ਦੇ ਕੋਲੋਂ ਕੋਈ ਔਰਤ ਜਾਂ ਫਿਰ ਕੁੜੀ ਨੰਬਰ ਲੈ ਲੈਂਦੀ ਸੀ ਅਤੇ ਬਾਅਦ ਦੇ ਵਿੱਚ ਇਸ ਦੇ ਨਾਲ ਗੱਲ ਕਰਦੀ ਸੀ, ਫਿਰ ਇਹ ਗਲਤ ਫਾਇਦਾ ਚੱਕਦਾ ਸੀ। ਪਹਿਲੀ ਵਾਰ ਹੋਇਆ ਇਹ ਕਿ ਇੱਕ ਔਰਤ ਨੇ ਇਸ ਦੀ ਸਿਫਤ ਕੀਤੀ ਕਿ ਤੂੰ ਢੋਲ ਬਹੁਤ ਸੋਹਣਾ ਵਜਾਇਆ, ਫਿਰ ਇਸ ਦਾ ਨੰਬਰ ਲੈ ਲਿਆ ਅਤੇ ਫਿਰ ਜਾ ਕੇ ਇਸ ਨੂੰ ਮਿਸ ਕਾਲ ਕਰ ਦਿੱਤੀ। ਜਦੋਂ ਇਸ ਢੋਲੀ ਮੁਕੇਸ਼ ਨੇ, ਜਿਹਦੀ ਉਮਰ 25 ਸਾਲ ਦੀ ਸੀ, ਬੈਕ ਕਾਲ ਕੀਤੀ ਅਤੇ ਕਿਹਾ ਕਿ ਹਾਂਜੀ ਦੱਸੋ, ਤਾਂ ਉਸ ਔਰਤ ਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਸਿਰਫ ਚੈੱਕ ਕਰਨਾ ਸੀ ਕਿ ਇਹ ਨੰਬਰ ਤੁਹਾਡਾ ਹੀ ਹੈ ਜਾਂ ਫਿਰ ਨਹੀਂ। ਇਸ ਇੱਕ ਮਿਸ ਕਾਲ ਤੋਂ ਬਾਅਦ ਉਸ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਸੀ। ਹੁਣ ਇਸ ਢੋਲੀ ਨੇ ਉਸ ਨੂੰ ਇੱਕ ਵਾਰ ਫੋਨ ਕੀਤਾ, ਉਸ ਤੋਂ ਬਾਅਦ ਬਾਰ-ਬਾਰ ਫੋਨ ਕੀਤਾ। ਫੋਨ ਤੋਂ ਹੀ ਸਾਰਾ ਸਿਲਸਿਲਾ ਵੀਡੀਓ ਕਾਲ ਤੇ ਪਹੁੰਚ ਗਿਆ ਤੇ ਵੀਡੀਓ ਕਾਲ ਤੇ ਇੱਕ ਦਿਨ ਇਸ ਬੰਦੇ ਨੇ ਕਿਹਾ ਕਿ ਮੈਂ ਤੈਨੂੰ ਬਿਨਾਂ ਕੱਪੜਿਆਂ ਦੇ ਦੇਖਣਾ ਚਾਹੁੰਦਾ। ਉਸ ਮਗਰੋਂ ਇਹ ਮੁਲਾਕਾਤਾਂ ਵਧੀਆਂ, ਇਹ ਸਬੰਧ ਕਾਇਮ ਹੋਏ, ਗਲਤ ਸਬੰਧ ਬਣਨ ਲੱਗੇ ਅਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਫਾਇਦਾ ਚੱਕਦੇ ਹੋਏ ਢੋਲੀ ਨੇ ਆਪਣੇ ਫੋਨ ਦਾ ਕੈਮਰਾ ਔਨ ਕੀਤਾ ਤੇ ਇੱਕ ਵੀਡੀਓ ਸ਼ੂਟ ਕਰ ਲਈ। ਬਾਅਦ ਦੇ ਵਿੱਚ ਇਸ ਬੰਦੇ ਨੇ ਜਿਹੜੀ ਵੀਡੀਓ ਸ਼ੂਟ ਕੀਤੀ ਹੋਈ ਸੀ, ਉਸ ਦੇ ਆਧਾਰ ਦੇ ਉੱਪਰ ਔਰਤ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਮਾਨਸਿਕ ਅਤੇ ਸਰੀਰਕ ਤੌਰ ਤੇ ਉਹ ਬਾਰ-ਬਾਰ ਪਰੇਸ਼ਾਨ ਕਰਦਾ ਰਿਹਾ, ਸਬੰਧ ਬਣਾਉਂਦਾ ਰਿਹਾ ਤੇ ਨਾਲ ਹੀ ਉਸਨੇ ਇਹ ਵੀ ਕਿਹਾ ਕਿ ਮੈਨੂੰ ਪੈਸੇ ਚਾਹੀਦੇ ਨੇ, ਜੇਕਰ ਪੈਸੇ ਨਾ ਦਿੱਤੇ ਗਏ ਤਾਂ ਮੈਂ ਤੇਰੀ ਵੀਡੀਓ ਸੋਸ਼ਲ ਮੀਡੀਆ ਤੇ ਪਾ ਦੇਵਾਂਗਾ।
ਇਸ ਜੰਜਾਲ ਦੇ ਵਿੱਚ ਫਸੀ ਹੋਈ ਔਰਤ ਇਸ ਨੂੰ ਹੌਲੀ-ਹੌਲੀ ਕਰਕੇ ਪੈਸੇ ਦਿੰਦੀ ਰਹੀ ਅਤੇ ਇਹ ਢੋਲੀ ਨਾਲੋਂ ਨਾਲ ਆਪਣੇ ਹੋਰ ਸ਼ਿਕਾਰ ਵੀ ਲੱਭਦਾ ਰਿਹਾ। 15 ਕੁ ਸਾਲ ਦੀ ਕੁੜੀ ਦੇ ਨਾਲ ਵੀ ਇਸ ਤਰ੍ਹਾਂ ਹੀ ਇਹ ਸੰਪਰਕ ਦੇ ਵਿੱਚ ਆਇਆ। ਫੋਨ ਕਾਲ ਹੋਈ, ਵੀਡੀਓ ਕਾਲ ਕੀਤੀ ਗਈ, ਬੁਲਾਇਆ ਗਿਆ, ਮਿਲਿਆ ਗਿਆ, ਉਸ ਨੂੰ ਕੋਲਡ ਡਰਿੰਕ ਪਿਲਾਈ ਗਈ ਅਤੇ ਨਾਲ ਹੀ ਉਸ 'ਤੇ ਕੋਈ ਗਲਤ ਚੀਜ਼ ਵੀ ਦਿੱਤੀ ਗਈ ਅਤੇ ਫਿਰ ਉਸ ਦੀ ਵੀ ਵੀਡੀਓ ਬਣਾਉਣ ਤੋਂ ਬਾਅਦ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਹ ਵੀਡੀਓ ਕਿਵੇਂ ਅਤੇ ਕਿੱਥੋਂ, ਕਿਹਦੇ ਵੱਲੋਂ ਅਪਲੋਡ ਕੀਤੀ ਹੋਈ, ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਇਸ ਦੇ ਬਾਰੇ ਪੁਲਿਸ ਹੀ ਸਾਰਾ ਕੁਝ ਬਿਹਤਰ ਜਾਣਦੀ। ਉਹਨਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਤਾਂ ਫਿਲਹਾਲ ਹੁਣ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਇਹ ਜ਼ਰੂਰ ਪਤਾ ਲੱਗਿਆ ਕਿ ਉਸ ਬੰਦੇ ਦੇ ਕੋਲੋਂ ਇੱਕ ਪੈਨ ਡਰਾਈਵ ਮਿਲੀ, ਜਿਸ ਦੇ ਵਿੱਚ ਕਰੀਬ 40 ਔਰਤਾਂ ਦੇ ਨਾਲ ਉਸਨੇ ਇਸ ਤਰ੍ਹਾਂ ਹੀ ਕੀਤਾ ਹੋਇਆ ਸੀ, ਸਬੰਧ ਬਣਾਏ ਸੀ ਅਤੇ ਪੂਰੀ ਵੀਡੀਓ ਨੂੰ ਸ਼ੂਟ ਕੀਤਾ ਗਿਆ ਸੀ ਅਤੇ ਉਹਨਾਂ ਔਰਤਾਂ ਤੋਂ ਵੀ ਇਹ ਪੈਸੇ ਖਾ ਰਿਹਾ ਹੋਣਾ। ਇਹੀ ਸੀ ਇਸ ਦੀ ਤਰੱਕੀ ਦਾ ਰਾਜ਼ ਕਿ ਇਹ ਗਲਤ ਤਰੀਕੇ ਦੇ ਨਾਲ ਪੈਸੇ ਜੋੜ ਰਿਹਾ ਸੀ, ਕਿੰਨੇ ਹੀ ਘਰਾਂ ਨੂੰ ਉਜਾੜ ਰਿਹਾ ਸੀ। ਅਤੇ ਜਦੋਂ ਇਹ ਸਾਰੀ ਖਬਰ ਸਾਹਮਣੇ ਆਈ ਕਿ ਉਸ ਦੇ ਵਿੱਚ 40 ਔਰਤਾਂ ਦੀ ਵੀਡੀਓ ਹੈ, ਕਿੰਨੇ ਹੀ ਘਰਾਂ ਦੇ ਵਿੱਚ ਕਲੇਸ਼ ਪਿਆ। ਨੇੜੇ ਤੇੜੇ ਦੇ ਹੀ 7-8 ਪਿੰਡਾਂ ਦੇ ਵਿੱਚ ਇਹ ਗੱਲ ਫੈਲ ਗਈ ਕਿ ਉਹੀ ਢੋਲੀ ਜਿਹੜਾ ਕਿ ਸਾਡੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਵੀ ਆਇਆ ਸੀ, ਉਹੀ ਢੋਲੀ ਜਿਹੜਾ ਫਲਾਣੇ ਪਿੰਡ ਦੇ ਵਿੱਚ ਫਲਾਣੇ ਘਰ ਦੇ ਵਿੱਚ ਵੀ ਆਇਆ ਸੀ, ਉਸਨੇ ਹੀ ਕਿਸੇ ਹੋਰ ਤੀਵੀਂ ਦੇ ਨਾਲ ਵੀ, ਕਿਸੇ ਹੋਰ ਜਨਾਨੀ ਦੇ ਨਾਲ ਵੀ, ਕਿਸੇ ਦੀ ਨੂੰਹ ਦੇ ਨਾਲ, ਕਿਸੇ ਦੀ ਧੀ ਦੇ ਨਾਲ, ਕਿਸੇ ਦੀ ਮਾਂ ਦੇ ਨਾਲ ਇਸ ਤਰ੍ਹਾਂ ਸੰਬੰਧ ਬਣਾਏ, ਉਹਨਾਂ ਨੂੰ ਪਰੇਸ਼ਾਨ ਕੀਤਾ ਤੇ ਬਾਅਦ ਦੇ ਵਿੱਚ ਪੈਸੇ ਠੱਗੇ। ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੀਆਂ ਖਬਰਾਂ ਸਾਹਮਣੇ ਲਿਆਉਣ ਦਾ ਮਕਸਦ ਸਿਰਫ ਇਹੀ ਹੈ ਕਿ ਸਾਨੂੰ ਬਹੁਤ ਹੀ ਜ਼ਿਆਦਾ ਸੋਚ ਅਤੇ ਸਮਝਦਾਰੀ ਦੇ ਨਾਲ ਚੱਲਣ ਦੀ ਲੋੜ ਹੈ। ਹਰੇਕ ਦੇ ਫੋਨ ਦੇ ਵਿੱਚ ਕੈਮਰਾ ਹੈ, ਉਸ ਕੈਮਰੇ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਹਰੇਕ ਦੇ ਕੋਲ ਨੈੱਟ ਪੈਕ ਹੈ, ਸੋਸ਼ਲ ਮੀਡੀਆ, ਅਪਲੋਡਿੰਗ ਦਾ ਤਰੀਕਾ ਪਤਾ ਹੈ, ਵਾਈਫਾਈ ਹੈ ਉਹਨਾਂ ਦੇ ਕੋਲ, ਵੀਡੀਓਜ਼ ਕਾਲ ਕੀਤੀਆਂ ਜਾ ਰਹੀਆਂ, ਵੀਡੀਓ ਕਾਲ ਦੇ ਵਿੱਚ ਕੀ ਕੁਝ ਕੀਤਾ ਜਾ ਰਿਹਾ ਉਸ ਨੂੰ ਰਿਕਾਰਡ ਕੀਤਾ ਜਾ ਰਿਹਾ ਹੈ ਅਤੇ ਬਾਅਦ ਦੇ ਵਿੱਚ ਕੁੜੀਆਂ ਨੂੰ ਇਹਨਾਂ ਗੱਲਾਂ ਕਰਕੇ ਹੀ ਪਰੇਸ਼ਾਨ ਕੀਤਾ ਜਾਂਦਾ ਹੈ। ਕਦੇ ਨਾ ਕਦੇ ਕੋਈ ਨਾ ਕੋਈ ਇਹੋ ਜਿਹੀ ਗਲਤੀ ਕਰ ਬੈਠਦਾ ਹੈ ਮਸਤੀ ਦੇ ਵਿੱਚ ਜਾਂ ਫਿਰ ਕਦੇ ਤੰਗ ਦਿਲੀ ਹੋ ਕੇ ਕਿਸੇ ਪਾਸਿਓਂ, ਪਰ ਅੰਤ ਨੂੰ ਇਹ ਸਾਰੀਆਂ ਚੀਜ਼ਾਂ ਨੂੰ ਭੁਗਤਣਾ ਪੈਂਦਾ ਹੈ। ਜ਼ਰੂਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ, ਸਾਡੇ ਨਾਲ ਰਹਿੰਦੇ ਬੰਦਿਆਂ ਨੂੰ ਇਹ ਸਾਰੀਆਂ ਗੱਲਾਂ ਦੱਸੀਏ। ਇਸ ਗੱਲ ਦੇ ਉੱਪਰ ਪਰਦਾ ਨਾ ਪਾਈਏ ਕਿ ਇਹ ਕੀ ਕੁਝ ਵਾਪਰ ਰਿਹਾ, ਸਗੋਂ ਇਸ ਨੂੰ ਉਜਾਗਰ ਕੀਤਾ ਜਾਵੇ ਕਿ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਇੰਨੀਆਂ ਮਾੜੀਆਂ ਹਾਲਾਤਾਂ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ ਤੇ ਪਹਿਲਾਂ ਹੀ ਉਸ ਤੋਂ ਬਚ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਦੱਸਣ ਦੀ ਲੋੜ ਹੈ। ਹੁਣੇ-ਹੁਣੇ ਵੂਮਨ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਵੱਲੋਂ ਇਹ ਕਿਹਾ ਗਿਆ ਕਿ ਹੁਣ ਸ਼ੂਗਰ ਮੰਮੀ ਦਾ ਟ੍ਰੈਂਡ ਚੱਲ ਰਿਹਾ। ਸ਼ੂਗਰ ਡੈਡੀ ਤਾਂ ਤੁਸੀਂ ਸੁਣਿਆ ਹੋਣਾ ਕਿ ਜਿਹੜੇ ਬਜ਼ੁਰਗ ਉਮਰ ਦੇ ਵਿੱਚ ਪਹੁੰਚ ਰਹੇ, ਡੈਡੀ ਦੀ ਉਮਰ ਦੇ ਵਿੱਚ ਪਹੁੰਚ ਰਹੇ ਬੰਦੇ ਨੇ, ਉਹ ਕਿੱਦਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਦੂਜਿਆਂ ਨੂੰ ਭਰਮਾਉਂਦੇ ਨੇ। ਉਸੇ ਤਰ੍ਹਾਂ ਹੀ ਹੁਣ ਸ਼ੂਗਰ ਮੰਮੀ ਦਾ ਟ੍ਰੈਂਡ ਚੱਲ ਰਿਹਾ ਹੈ ਕਿ 40 ਤੋਂ ਲੈ ਕੇ 60-65 ਸਾਲ ਦੀਆਂ ਔਰਤਾਂ ਲਿਵ ਇਨ ਦੇ ਵਿੱਚ ਰਹਿ ਰਹੀਆਂ ਨੇ, ਜਵਾਨ ਜਵਾਨ ਮੁੰਡਿਆਂ ਦੇ ਨਾਲ ਵੀ ਅਤੇ ਬੁੱਢਿਆਂ ਦੇ ਨਾਲ ਵੀ।
ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਜਿਹੜੀਆਂ ਚੀਜ਼ਾਂ ਗਲਤ ਨੇ ਉਹਨਾਂ ਦੇ ਉੱਪਰ ਗੱਲ ਕੀਤੀ ਜਾਵੇ, ਉਹਨਾਂ ਨੂੰ ਗਲਤ ਦੱਸਿਆ ਜਾਵੇ, ਗਲਤ ਕਿਉਂ ਹੈ, ਗਲਤ ਨਤੀਜੇ ਨਿਕਲਣਗੇ ਅਤੇ ਕਿਸੇ ਦਾ ਵੀ ਇਹ ਭਲਾ ਨਹੀਂ ਕਰਨਗੇ। ਇਹ ਗੱਲਾਂ ਜਾਣਨੀਆਂ ਜ਼ਰੂਰੀ ਨੇ। ਇਸ ਪੂਰੀ ਘਟਨਾ ਬਾਰੇ ਹੋਰ ਕੀ ਕੁਝ ਸਾਹਮਣੇ ਆਇਆ ਹੈ, ਜਾਣਦੇ ਹਾਂ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਗਲਤ ਵੀਡੀਓ ਨੂੰ ਗੁਆਂਢੀਆਂ ਦੇ ਮੁੰਡਿਆਂ ਨੇ ਦੇਖਿਆ ਸੀ ਅਤੇ ਬਾਅਦ ਦੇ ਵਿੱਚ ਇਹ ਗੱਲ ਉਸ ਕੁੜੀ ਦੇ ਪਰਿਵਾਰ ਤੱਕ ਵੀ ਪਹੁੰਚ ਗਈ ਸੀ। ਕੁੜੀ ਨੇ ਜਦੋਂ ਆਪਣੀ ਵੀਡੀਓ ਇਸ ਤਰੀਕੇ ਦੇ ਨਾਲ ਦੇਖੀ ਤਾਂ ਉਹ ਸਮਝ ਗਈ ਸੀ ਕਿ ਇਹ ਵੀਡੀਓ ਕਦੋਂ ਅਤੇ ਕਿਵੇਂ ਸ਼ੂਟ ਹੋਈ ਹੈ, ਵੀਡੀਓ ਦੇ ਵਿੱਚ ਉਸ ਦੇ ਨਾਲ ਇਹ ਬੰਦਾ ਕੌਣ ਹੈ ਅਤੇ ਕਦੋਂ ਉਹਨੇ ਇਹ ਗਲਤ ਕਦਮ ਚੱਕਿਆ ਸੀ। ਇਹ ਸਭ ਕੁਝ ਉਹਦੇ ਦਿਲ ਦਿਮਾਗ ਦੇ ਵਿੱਚ ਘੁੰਮਦਾ ਰਿਹਾ, ਪਰ ਉਸ ਨੂੰ ਇਸ ਤੋਂ ਕੋਈ ਛੁਟਕਾਰਾ ਮਿਲਦਾ ਜਦੋਂ ਨਾ ਦੇਖਿਆ ਤਾਂ ਉਸ ਨੂੰ ਅੰਤ ਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦਾ ਹੀ ਰਾਹ ਦਿਖਿਆ, ਜੋ ਕਿ ਸਹੀ ਨਹੀਂ ਸੀ। ਉਹ ਪੁਲਿਸ ਦੇ ਕੋਲ ਜਾ ਸਕਦੀ ਸੀ, ਆਪਣੀ ਮਾਂ ਦੇ ਨਾਲ ਗੱਲਬਾਤ ਕਰ ਸਕਦੀ ਸੀ, ਕਿਉਂਕਿ ਇਸ ਬੰਦੇ ਨੇ ਇੱਕ ਮਲੂਕ ਜਿਹੀ 15 ਕੁ ਸਾਲ ਦੀ ਬੱਚੀ ਦੇ ਨਾਲ ਗਲਤ ਕੀਤਾ ਸੀ ਅਤੇ ਜਦੋਂ ਇਹ ਲੋਕਾਂ ਦੇ ਸਾਹਮਣੇ ਆਂਦਾ ਸੱਚ ਤਾਂ ਇਸ ਦਾ ਭਰਥਾ ਬਣ ਜਾਣਾ ਸੀ। ਪਰ ਕੁੜੀ ਇਸ ਸਮੇਂ ਡਰ ਚੁੱਕੀ ਸੀ ਅਤੇ ਉਹਨੇ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕੀਤੀ ਅਤੇ ਅੰਤ ਨੂੰ ਉਸ ਦੀ ਜ਼ਿੰਦਗੀ ਖਤਮ ਹੋਈ ਹੈ। ਇਹ ਰਾਜਸਥਾਨ ਦੇ ਜ਼ਿਲ੍ਹਾ ਬਾੜਮੇਰ ਦੀ ਘਟਨਾ ਤੇ ਇੱਥੇ ਦਾ ਰਹਿਣ ਵਾਲਾ ਮੁਕੇਸ਼, ਜਿਸ ਦੀ ਉਮਰ ਮਹਿਜ਼ 25 ਸਾਲ ਦੀ ਸੀ, ਢੋਲੀ ਦਾ ਉਹ ਕੰਮ ਕਰਦਾ ਸੀ। ਇਸ ਤੋਂ ਨੰਬਰ ਲੈ ਲੈ ਕੇ ਲੋਕ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਸ ਨੂੰ ਸੱਦਦੇ ਰਹੇ, ਇਸ ਦੇ ਗਾਣਿਆਂ ਦੇ ਉੱਪਰ ਝੂਮ-ਝੂਮ ਕੇ ਨੱਚਦੇ ਰਹੇ, ਪਰ ਇਸ ਦੀ ਨਜ਼ਰ ਹਮੇਸ਼ਾ ਹੀ ਕਿਸੇ ਨਾ ਕਿਸੇ ਉਸ ਔਰਤ ਜਾਂ ਫਿਰ ਕੁੜੀ ਦੇ ਉੱਪਰ ਹੁੰਦੀ ਸੀ ਜਿਸ ਨੂੰ ਇਹ ਆਪਣਾ ਸ਼ਿਕਾਰ ਬਣਾ ਸਕਦਾ। ਉਸ ਦੇ ਨਾਲ ਗੱਲਬਾਤ ਕਰਦਾ, ਸੰਬੰਧ ਬਣਾਉਂਦਾ ਅਤੇ ਫਿਰ ਉਸ ਨੂੰ ਤੰਗ ਕਰਦਾ ਸੀ। ਹਰ ਰਿਸ਼ਤੇਦਾਰੀ ਅਤੇ ਵਿਆਹ ਸ਼ਾਦੀ ਦੇ ਵਿੱਚ ਇਸ ਢੋਲੀ ਦੇ ਚਰਚਾ ਹੋਣ ਲੱਗ ਗਈ, ਕਿਉਂਕਿ ਇਹ ਢੋਲ ਸੋਹਣਾ ਵਜਾਉਂਦਾ ਸੀ, ਦੇਖਣ ਨੂੰ ਵੀ ਸੋਹਣਾ ਸੀ। ਇੱਕ ਔਰਤ ਆਈ ਇਸ ਦੇ ਕੋਲ ਅਤੇ ਉਸਨੇ ਜਦੋਂ ਇਸ ਦੀ ਤਾਰੀਫ ਕੀਤੀ ਤਾਂ ਇਸ ਨੇ ਉਸ ਕੁੜੀ ਦਾ ਗਲਤ ਫਾਇਦਾ ਚੱਕਿਆ। ਮਿਸ ਕਾਲ ਕੀਤੀ ਸੀ ਅਤੇ ਬਾਅਦ ਦੇ ਵਿੱਚ ਸੰਪਰਕ ਹੋਣ ਤੋਂ ਬਾਅਦ ਵੀਡੀਓ ਕਾਲ ਦੇ ਰਾਹੀਂ ਦੋਹਾਂ ਦੀਆਂ ਨਜ਼ਦੀਕੀਆਂ ਵਧੀਆਂ। ਕਦੋਂ ਇਹ ਗਲਤ ਪਾਸੇ ਨੂੰ ਤੁਰ ਗਏ, ਉਸ ਔਰਤ ਨੂੰ ਨਹੀਂ ਪਤਾ ਲੱਗਿਆ। ਇਸ ਮੁਲਾਕਾਤ ਦੇ ਚੱਕਰ ਦੇ ਵਿੱਚ ਉਹ ਆਪਣੇ ਨਾਲ ਕੋਲਡ ਡਰਿੰਕ ਅਤੇ ਨਸ਼ੀਲੀ ਚੀਜ਼ ਵੀ ਲੈ ਗਿਆ ਅਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਫਾਇਦਾ ਚੱਕਦੇ ਹੋਏ ਉਸਨੇ ਪਹਿਲਾਂ ਆਪਣਾ ਮੋਬਾਈਲ ਫਿੱਟ ਕੀਤਾ, ਵੀਡੀਓ ਮੋਡ ਔਨ ਕੀਤਾ ਅਤੇ ਫਿਰ ਕੁੜੀ ਦੇ ਕੱਪੜੇ ਲਾਹੁਣ ਤੋਂ ਬਾਅਦ ਇੱਕ ਪੂਰੀ ਗਲਤ ਵੀਡੀਓ ਸ਼ੂਟ ਕਰ ਲਈ ਗਈ। ਹੁਣ ਇਹ ਉਸ ਤੋਂ ਪੈਸੇ ਵੀ ਮੰਗਦਾ ਰਿਹਾ ਅਤੇ ਇਹ ਵੀ ਆਖਦਾ ਰਿਹਾ ਕਿ ਮੈਂ ਜਦੋਂ ਤੈਨੂੰ ਬੁਲਾਉਂਗਾ ਤੈਨੂੰ ਮੈਨੂੰ ਮਿਲਣ ਦੇ ਲਈ ਆਉਣਾ ਪਵੇਗਾ। ਇਹ ਸਿਲਸਿਲਾ ਚੱਲਦਾ ਰਿਹਾ ਤੇ ਹੁਣ ਢੋਲੀ ਦੇ ਸੰਪਰਕ ਦੇ ਵਿੱਚ ਜਦੋਂ ਇਹ ਛੋਟੀ ਉਮਰ ਦੀ ਕੁੜੀ ਆਈ, ਜਿਸ ਦੀ ਉਮਰ ਕਰੀਬ 15 ਕੁ ਸਾਲ ਦੀ ਦੱਸੀ ਜਾ ਰਹੀ ਹੈ, ਉਸ ਦੇ ਨਾਲ ਵੀ ਇਸ ਨੇ ਪਹਿਲਾਂ ਵੀਡੀਓ ਕਾਲ ਦੇ ਉੱਪਰ ਗਲਤ ਗੱਲਾਂ ਕੀਤੀਆਂ ਤੇ ਫਿਰ ਇੱਕ ਦਿਨ ਉਸ ਨੂੰ ਮਿਲਣ ਦੇ ਲਈ ਪਹੁੰਚ ਗਿਆ। ਉਸ ਦੀ ਵੀ ਵੀਡੀਓ ਸ਼ੂਟ ਕੀਤੀ ਗਈ ਅਤੇ ਫਿਰ ਉਸ ਨੂੰ ਵਾਇਰਲ ਕਰਨ ਦੀ ਧਮਕੀ ਦਿੱਤੀ ਗਈ।
ਇਸ ਟੋਲੀ ਨੂੰ ਲੱਗਿਆ ਕਿ ਇਹ ਕੰਮ ਬਹੁਤ ਵਧੀਆ ਅਤੇ ਆਸਾਨ ਹੈ, ਇਸ ਦੇ ਨਾਲ ਮੇਰੇ ਕੋਲ ਪੈਸਾ ਵੀ ਆ ਰਿਹਾ ਹੈ, ਮੈਂ ਆਪਣੀ ਮਨਮਰਜ਼ੀ ਵੀ ਕਰ ਪਾ ਰਿਹਾ ਅਤੇ ਇਹ ਔਰਤਾਂ ਨਾ ਸਮਝ ਨੇ, ਮੇਰਾ ਕੁਝ ਵੀ ਨਹੀਂ ਵਿਗਾੜ ਸਕਦੀਆਂ, ਮੈਂ ਭਾਵੇਂ ਇਹਨਾਂ ਦੇ ਨਾਲ ਕੁਝ ਵੀ ਕਰਾਂ। ਨੇੜੇ ਤੇੜੇ ਦੇ 7 ਤੋਂ 8 ਪਿੰਡਾਂ ਦੇ ਵਿੱਚ ਕਰੀਬ 40 ਔਰਤਾਂ ਨੂੰ, ਕੁੜੀਆਂ ਨੂੰ ਇਸ ਨੇ ਆਪਣਾ ਸ਼ਿਕਾਰ ਬਣਾਇਆ। ਸਰੀਰਕ, ਆਰਥਿਕ ਅਤੇ ਮਾਨਸਿਕ ਤੌਰ ਤੇ ਸ਼ੋਸ਼ਣ ਕੀਤਾ ਗਿਆ। ਮਹਿੰਗੀਆਂ ਚੀਜ਼ਾਂ ਆਪਣੇ ਕੋਲ ਰੱਖਦਾ ਸੀ, ਨਿਤ ਦਿਨ ਕਿਸੇ ਨਾ ਕਿਸੇ ਤੋਂ ਪੈਸੇ ਦੀ ਡਿਮਾਂਡ ਕਰਦਾ ਸੀ, ਉਹਨਾਂ ਦੀਆਂ ਵੀਡੀਓਜ਼ ਦੇਖਦਾ ਸੀ, ਬਣਾਉਂਦਾ ਸੀ, ਲੀਕ ਕਰਨ ਦੀ ਧਮਕੀ ਦਿੰਦਾ ਸੀ ਅਤੇ ਉਹ ਸਾਰੇ ਡਰ ਦੇ ਕਾਰਨ ਹੀ ਕੁੜੀਆਂ ਇਸ ਦੀ ਗੱਲਾਂ ਨੂੰ ਮੰਨਦੀਆਂ ਰਹੀਆਂ। ਪੁਲਿਸ ਦੇ ਕੋਲ ਜਦੋਂ ਇਹ ਸਾਰੀ ਘਟਨਾ ਪਹੁੰਚੀ ਤਾਂ ਪੁਲਿਸ ਨੇ ਮੁਕੇਸ਼ ਸਮੇਤ ਉਸ ਦੇ ਇੱਕ ਸਾਥੀ ਨੂੰ ਵੀ ਫੜਿਆ। ਪੁਲਿਸ ਨੇ ਜਦੋਂ ਘਰ ਦੀ ਤਲਾਸ਼ੀ ਲਈ ਤਾਂ ਉੱਥੋਂ ਹੀ ਪਤਾ ਲੱਗ ਗਿਆ ਸੀ ਕਿ ਇੱਥੇ ਉਹ ਕੀ ਕੁਝ ਕਰਦਾ ਸੀ। ਕਈ ਘਰ ਇਸ ਬੰਦੇ ਨੇ ਬਰਬਾਦ ਕਰ ਦਿੱਤੇ, ਕਿੰਨੀਆਂ ਹੀ ਨੂੰਹਾਂ ਨੂੰ ਉਹਨਾਂ ਦੇ ਘਰੋਂ ਕੱਢਿਆ ਗਿਆ, ਕਿੰਨੀਆਂ ਹੀ ਧੀਆਂ ਦੇ ਨਾਲ ਮਾਪਿਆਂ ਨੇ ਰਿਸ਼ਤਾ ਤੋੜਿਆ। 2023 ਦਾ ਇਹ ਸਾਰਾ ਮਾਮਲਾ, ਜਿੱਥੇ 40 ਔਰਤਾਂ ਦੀ ਯਾਨੀ ਕਿ ਕਰੀਬ 80 ਘਰਾਂ ਦੀ ਇਸਨੇ ਜ਼ਿੰਦਗੀ ਖਰਾਬ ਕੀਤੀ ਹੋਣੀ ਹੈ। ਅੱਗੇ ਦੀ ਅੱਗੇ ਕਿਤੇ ਨਾ ਕਿਤੇ ਇਹ ਤਾਰ ਜੁੜੇ ਹੁੰਦੇ ਨੇ। ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਸੋਸ਼ਲ ਸਾਈਟਸ ਦੀ, ਆਪਣੇ ਫੋਨ ਦੀ, ਕੈਮਰੇ ਦੀ, ਇਹਨਾਂ ਚੀਜ਼ਾਂ ਦੀ ਕੀਤੀ ਹੋਈ ਦੁਰਵਰਤੋਂ ਦਾ ਇਹ ਨਤੀਜਾ ਨਿਕਲਿਆ ਕਿ ਇਸਨੇ ਕਈ ਘਰ ਬਰਬਾਦ ਕਰ ਦਿੱਤੇ।